ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕੱਲ੍ਹ ਜਿਹੜੀ ਵੀਰ ਆਪਣੇ ਜੋਧਾ ਫਾਰਮ ਵਾਲੇ ਨੇ ਆਪਣੀ ਵੀਡੀਓ ਲਾਈ ਸੀ ਆਪਦੀ ਆਈਡੀ ਤੇ, ਉਹਦੇ ਵਿੱਚ ਜਿੰਨੀ ਵੀ ਸੇਵਾ ਆਪਾਂ ਨੂੰ ਸੰਗਤਾਂ ਨੇ ਉਹਨਾਂ ਨੂੰ ਵੀਰ ਨੂੰ ਭੇਜੀ ਆ ਜੋਧਾ ਫਾਰਮ ਨੂੰ, ਉਹ ਸਾਰੀ ਦੀ ਸਾਰੀ ਵੀਰ ਹੋਣਾਂ ਨੇ ਸਵੇਰੇ ਆਪਣੇ ਖਾਤੇ ਦੇ ਵਿੱਚ, ਜਿਹੜਾ ਸੇਵਾ ਵਾਲਾ ਖਾਤਾ, ਉਹਦੇ ਵਿੱਚ ਸੈਂਡ ਕਰਤੀ ਆ। ਤੇ ਬਹੁਤ ਬਹੁਤ ਵੀਰ ਦਾ ਧੰਨਵਾਦ। ਤੇ ਬਹੁਤ ਜ਼ਿਆਦਾ ਇਹਦੇ ਨਾਲ ਹੈਲਪ ਹੋ ਜਾਣੀ, ਕਿਉਂਕਿ ਹੁਣ ਸਾਨੂੰ ਜਿਸ ਤਰ੍ਹਾਂ ਪੋਪਲੇਨਾਂ ਚੱਲਣ ਡਈਆਂ ਵਾ, ਟਰਾਲੀਆਂ ਚੱਲਣ ਡਈਆਂ, ਡੀਜ਼ਲ ਦੀ ਬਹੁਤ ਲੋੜ ਸੀ। ਤੇ ਫਿਰ ਜਿੰਨਾ ਕੁ ਚਲੋ ਰੋਜ਼ ਦਾ 35-40 ਹਜ਼ਾਰ ਰੁਪਈਆ ਖਰਚਾ ਜਿਹੜਾ ਆਉਣ ਡਿਆ ਵਾ ਆਪਣਾ ਬੋਰਿਆਂ ਦਾ, ਦਿਹਾੜੀਆਂ ਦਾ, ਕੋਈ ਮਿੱਟੀ ਦਾ, ਮਿੱਟੀ ਵੀ ਮੁੱਲ ਚੁੱਕਣੀ ਪੈਂਦੀ ਆ, ਡੀਜ਼ਲ ਪਾਉਣਾ ਪੈਂਦਾ ਵਾ। ਇਸ ਕਰਕੇ ਅਸੀਂ ਸੰਧੂ ਫਾਰਮ ਵਾਲੇ ਵੀਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਨੇ ਜਿੰਨੀ ਵੀ ਮਾਇਆ ਆਈ ਸਾਰੀ ਆਪਣੇ ਖਾਤੇ ਦੇ ਵਿੱਚ ਸੈਂਡ ਕਰਕੇ ਤੇ ਹੁਣ ਉਹ ਸੇਵਾ ਦੇ ਵਿੱਚ ਜਿਹੜੀ ਆ ਲੱਗ ਚੁੱਕੀ ਆ। ਬਹੁਤ ਬਹੁਤ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Money that comes, it will come and it will be used.
ਇੱਥੋਂ ਤੁਸੀਂ ਜਾਣਾ
That is why there will be no need to advertise anyone or any
ਉੱਥੇ ਪੰਜਾਬੀ ਓਰੀਜਨਲ ਕਰ ਦੇਣਾ।
ਦਸਵੰਧ ਵਾ ਇਹ।
ਫੇਰ ਤੁਹਾਨੂੰ ਸਹੀ ਹੋਣਾ। ਬਹੁਤ ਵੀਰਾਂ ਦੇ ਆਉਣ ਡਏ।
ਪਰਮਾਤਮਾ ਨੇ ਬਲ ਉਦਮ ਬਖਸ਼ਿਆ ਤੇ ਆਪਾਂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਆਪਣਾ ਬਲੌਗ ਹੋ ਗਿਆ ਸ਼ੁਰੂ। ਗੁਰਦੁਆਰਾ ਸ੍ਰੀ ਬੇਰ ਸਾਹਿਬ ਦਰਸ਼ਨ ਕਰਨ ਆਏ। ਸਾਰੇ ਵੀਰ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਵਾਹਿਗੁਰੂ, ਵਾਹਿਗੁਰੂ। ਧੰਨ ਗੁਰੂ ਨਾਨਕ ਦੇਵ ਜੀ। ਵਾਹਿਗੁਰੂ।
ਲਓ ਜੀ, ਵੀਰ ਹੋਣੀ ਫਿਲੌਰ ਤੋਂ ਆਏ ਆ ਰਾਸ਼ਨ ਦੀ ਸੇਵਾ ਲੈ ਕੇ, ਤੇ ਵੀਰ ਹੋਣੀ ਸਾਨੂੰ ਸੰਪਰਕ ਹੋਇਆ, ਕਹਿੰਦੇ ਵੀ ਅਸੀਂ ਰਾਸ਼ਨ ਦੇ ਰਹੇ ਹਾਂ ਜਿੱਥੇ ਹੜ੍ਹ, ਮਤਲਬ ਲੋਕ ਜਿਹੜੇ ਵਿਚਾਰੇ ਡਏ ਆ ਦੂਰੋਂ ਦੂਰ ਦਰਿਆ ਦੇ ਕੰਢਿਆਂ ਤੇ ਬੈਠੇ ਆ। ਤੇ ਵੀਰ ਹੋਣਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਵਾ। ਤੇ ਐਡੀ ਐਡੀ ਦੂਰੋਂ ਲੋਕ ਆਪਣੀ ਸਹਾਇਤਾ ਕਰਨ ਆਉਂਦੇ ਆ, ਰੱਬ ਇਹਨਾਂ ਨੂੰ ਖੁਸ਼ ਰੱਖੇ ਤੇ ਇਹਨਾਂ ਦੇ ਕੰਮਾਂ 'ਚ ਵਾਧਾ ਪਾਵੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਖਾਲਸਾ ਜੀ ਫਤਿਹ। ਇਹ ਵੀਰ ਜਿਹੜੇ ਆਪਾਂ ਨੂੰ ਫਿਲੌਰ ਤੋਂ ਤੁਹਾਨੂੰ ਵੀਡੀਓ ਪਾਈ ਸੀ, ਇਹ ਘਰੋਂ ਬਿਸਕੁਟ ਕੱਢ ਕੇ, ਹੱਥ ਦੇ ਕੱਢੇ ਬਿਸਕੁਟ ਕੱਢ ਕੇ 12-13 ਲਿਫਾਫੇ ਵੀ, ਮਤਲਬ ਕਿ ਬਾਊਪੁਰ ਵੀ ਕਹਿੰਦੇ ਆ ਵੀ ਸਾਡੇ ਲਈ ਅਸੀਂ ਬਹੁਤ ਦੇ ਕੇ ਆਏ ਆ, ਤੇ ਤੁਸੀਂ ਵੀ ਜਿੱਥੇ ਬੰਨਾਂ ਤੇ ਸੰਗਤ ਕੰਮ ਕਰਨ ਡਈ ਆ, ਕਹੀ ਵਾਹੁਣ ਡਈ ਆ ਜਾਂ ਬੋਰੇ ਲਾਉਣ ਡਈ ਆ, ਤੁਸੀਂ ਉੱਥੇ ਵੀ ਪਹੁੰਚਾਓ। ਉਹ ਵੀਰ ਸਾਨੂੰ ਇੱਥੇ ਸੁਲਤਾਨਪੁਰ ਮਿਲੇ, ਫਿਲੌਰ ਤੋਂ ਆ, ਸੰਪਰਕ ਹੋਇਆ। ਉਹਨਾਂ ਨੇ ਸਾਨੂੰ 12-13 ਲਿਫਾਫੇ ਜਿਹੜੇ ਆ ਬਿਸਕੁਟਾਂ ਦੇ ਹੱਥ ਦੇ ਕੱਢੇ ਘਰ ਦੇ, ਉਹ ਲੈ ਕੇ ਆਏ ਸੀ। ਉਹਨਾਂ ਨੇ ਸਾਨੂੰ ਮਤਲਬ ਕਿ ਇੱਥੇ ਸੁਲਤਾਨਪੁਰ ਗੁਰਦੁਆਰਾ ਸ੍ਰੀ ਬੇਰ ਸਾਹਿਬ ਲਾਗੇ ਉਹ ਦਿੱਤੇ ਆ। ਕਹਿੰਦੇ ਵੀ ਅਸੀਂ ਹੁਣ ਉੱਥੋਂ ਬਾਊਪੁਰ ਆਏ ਆ ਤੇ ਜਿੱਥੇ ਸੰਗਤ ਲੱਗੀ ਆ, ਬੰਨ ਬੰਨ੍ਹਣ ਡਈ ਆ, ਜਿੱਥੇ ਢਾਹ ਲੱਗੀ ਆ, ਤੁਸੀਂ ਉਹਨਾਂ ਨੂੰ ਜਾ ਕੇ ਤੇ ਛਕਾਓ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰਦੁਆਰਾ ਸ੍ਰੀ ਬੇਰ ਸਾਹਿਬ ਤੋਂ ਘੱਟੋ ਘੱਟ ਪਿਛਲੇ 25 ਦਿਨਾਂ ਤੋਂ ਸਾਡੇ ਸੰਗਤ ਲਈ ਲੰਗਰ ਜਾ ਰਿਹਾ ਇੱਥੋਂ, ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ। ਤੇ ਹੋਰ ਵੀ ਤਿੰਨਾਂ ਚੌਂ ਥਾਵਾਂ ਤੇ ਜਾ ਰਿਹਾ, ਕਰਮੂ ਵਾਲੇ ਪੱਤਣ ਤੇ, ਚੱਕ ਵਾਲੇ, ਉਹਨਾਂ ਵਾਸਤੇ ਵੀ, ਜਿੱਥੇ ਚੱਕ ਵਾਲੇ ਸ਼ਹੀਦ ਸਿੰਘ ਕੇ ਬੰਨ੍ਹ ਤੇ ਫੌਜ ਲੱਗੀ ਆ। ਤੇ ਪਿਛਲੇ 20-25 ਦਿਨ ਤੋਂ ਲੰਗਰ ਦੀ ਸੇਵਾ ਸ੍ਰੀ ਬੇਰ ਸਾਹਿਬ ਗੁਰਦੁਆਰਾ ਸਾਹਿਬ ਤੋਂ ਜਾ ਰਹੀ ਆ ਤੇ ਸੰਗਤਾਂ ਲੱਗੀਆਂ ਵਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਜਿਨ੍ਹਾਂ ਸ਼ਹੀਦਾਂ ਮਹਾਂਪੁਰਖਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ, ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ, ਵਾਹਿਗੁਰੂ। ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਵਾਹਿਗੁਰੂ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਨਾਮ ਤੇ ਵਾਹਿਗੁਰੂ।
ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿੱਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਖਿਆ ਜਾਏ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ। ਬੋਲੋ ਜੀ।
ਵਾਹਿਗੁਰੂ।
ਬੋਲੋ ਜੀ। ਵਾਹਿਗੁਰੂ। ਸਿੱਖਾਂ ਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੀ ਸੰਗਤ ਬਿਆਸ ਦਰਿਆ ਦੇ ਕੰਢੇ ਤੇ ਜੋ ਬੰਨ੍ਹ ਲੱਗਾ ਪਿਆ, ਸ਼ਹੀਦ ਵਾਲਾ ਬੰਨ੍ਹ, ਸਾਰੀ ਸੰਗਤ ਉੱਥੇ ਪਹੁੰਚੀ ਪਈ ਆ। ਕਬੀਰਪੁਰ ਤੋਂ ਸੰਗਤ, ਲੋਧੀਵਾਲ ਤੋਂ ਸੰਗਤ, ਚੱਕ ਪੱਤੀ ਬਾਲੂ ਬਹਾਦਰ ਤੋਂ ਤੇ ਕਰਮੂਵਾਲ ਤੋਂ ਤੇ ਹਾਜੀਪੁਰ ਤੋਂ ਸੰਗਤ ਇੱਥੇ ਪਹੁੰਚੀ ਪਈ ਆ।
ਫੱਤੋਵਾਲ ਤੋਂ ਵੀ ਸਿੰਘ ਪਹੁੰਚੇ ਪਏ ਨੇ ਸਾਡੇ ਵਿੱਚ, ਜੋ ਸਵੇਰ ਦੇ ਆ ਦੇਖੋ, ਅੱਜ ਐਤਵਾਰ ਦਾ ਦਿਨ ਸੀ ਤੇ ਛੋਟੇ ਛੋਟੇ ਬੱਚੇ ਵੀ ਅੱਜ ਨਾਲ ਲਾਏ ਪਏ ਆ। ਬਾਬਾ ਜੀ, ਕਰੋ ਬੇਨਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਚੱਕ ਪੱਤੀ ਦੇ ਸਾਹਮਣੇ ਭੀਮ ਕਦੀਮ, ਕਿਸ਼ਨਪੁਰ, ਘੜਕਾ, ਠੱਕਰ ਕੌੜਾ, ਉਹਦਾ ਬੰਨ ਉੱਥੋਂ ਜਿੱਥੇ ਢਾਹ ਲੱਗੀ ਸੀ, ਉੱਥੇ ਅੱਜ ਸੰਗਤਾਂ ਬੋਰੇ ਭਰ ਰਹੀਆਂ ਵਾ, ਜਿਹਦੇ ਵਿੱਚ ਫੱਤੋਵਾਲ, ਕਿਸ਼ਨਪੁਰ, ਘੜਕਾ, ਘੜਕੇ ਵਾਲੇ, ਕਰਮੂ ਵਾਲਾ, ਕਬੀਰਪੁਰ, ਹਾਜੀਪੁਰ, ਭੀਮਾ, ਹਜ਼ਾਰਾ, ਹੁਸੈਨਪੁਰ, ਬੂਲੇ, ਸਾਰੇ ਪਿੰਡ ਦੀਆਂ ਸੰਗਤਾਂ। ਚੱਕ ਪੱਤੀ ਵਾਲੇ ਨਹੀਂ ਅਜੇ ਆਏ ਉਤਨਾ, ਉਹ ਅਜੇ ਪਿੱਛੇ ਆ।
ਉਹਨਾਂ ਨੂੰ ਲੋੜ ਨਹੀਂ ਜੀ।
ਆਹੋ, ਤੇ ਇਹ ਸਾਰੀਆਂ ਸੰਗਤਾਂ ਜਿਹੜੀਆਂ ਵਾ ਇੱਥੇ ਪਹੁੰਚੀਆਂ ਵਾ ਤੇ ਬੋਰੇ ਭਰਨ ਡਈਆਂ ਵਾ, ਜਿੱਥੇ ਢਾਹ ਲੱਗੀ ਕਰੇਟ ਪਾ ਰਹੇ ਆ। ਆ ਛੋਟੇ ਛੋਟੇ ਬੱਚੇ ਵੀ ਵੇਖੋ ਨਾਲ ਆਣ ਕੇ, ਸਕੂਲ ਤੋਂ ਛੁੱਟੀ ਆ ਨਾ ਐਤਵਾਰ, ਇਹ ਵੀ ਆਣ ਕੇ ਨਾਲ ਬੋਰੇ ਭਰਾਉਣ ਡਏ ਆ। ਆ ਸਾਡੇ ਵੀਰ ਉਹ ਸਿੰਘ ਬਿਹਾਰ ਤੋਂ ਵੀ ਆਏ ਸਾਡੇ ਨਾਲ, ਉਹ ਵੀ ਸੇਵਾ ਕਰਨ ਡਏ ਆਣ ਕੇ। ਸੰਗਤਾਂ ਬਹੁਤ ਉਤਸ਼ਾਹ ਦੇ ਨਾਲ ਲੱਗੀਆਂ। ਕੁਝ ਸੰਗਤ ਸਿੰਘ ਆਂਹਦੇ ਵੀ ਉੱਪਰ ਵਾਲੇ ਨਹੀਂ ਆਉਂਦੇ, ਉਹਨਾਂ ਸਿੰਘਾਂ ਦੇ ਚਰਨਾਂ 'ਚ ਬੇਨਤੀ ਆ ਵੀ ਇੱਧਰ ਹੀ ਫੌਜ ਲੱਗੀ ਆ, ਇੱਥੇ ਮੋਰਚਾ ਸੰਭਾਲਿਆ ਵਾ, ਥਾਂ ਥਾਂ ਤੇ ਸਿੰਘਾਂ ਨੇ ਮੋਰਚਾ ਸੰਭਾਲਿਆ ਵਾ। ਸਾਰੀ ਸੰਗਤ ਬੜੇ ਉਤਸ਼ਾਹ ਦੇ ਨਾਲ ਜ਼ੋਰੋ ਜ਼ੋਰ ਇਹ ਬੰਨ੍ਹ ਬੰਨ੍ਹ ਰਹੀ ਆ। ਜਿਹੜੇ ਸਿੰਘ ਅਜੇ ਘਰਾਂ 'ਚ ਬੈਠੇ ਆ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਵੀ ਭਾਜੀ ਛੇਤੀ ਤੋਂ ਛੇਤੀ ਇੱਥੇ ਪਹੁੰਚੋ ਤੇ ਆਪਾਂ ਬੋਰੇ ਲਾਉਣੇ ਆ। ਬਾਬਾ ਜੀ ਦੀ ਸੰਗਤ ਵੀ ਆ ਰਹੀ, ਮਹਾਂਪੁਰਸ਼ਾਂ ਦੇ ਸਿੰਘ ਵੀ, ਸਿਹਾਈ ਸਾਹਿਬੋਂ ਥੋੜ੍ਹੇ ਚਿਰ ਤੱਕ ਦੋ ਗੱਡੀਆਂ ਸੰਗਤ ਦੀਆਂ ਵੀ ਆ ਰਹੀਆਂ ਵਾ। ਤੇ ਜਿਹੜੇ ਸਿੰਘ ਅਜੇ ਘਰਾਂ 'ਚ ਬੈਠੇ ਆ, ਉਹਨਾਂ ਨੂੰ ਬੇਨਤੀ ਆ ਵੀ ਛੇਤੀ ਤੋਂ ਛੇਤੀ ਇੱਥੇ ਪਹੁੰਚੋ।
ਢਾਹ ਲੱਗਦੀ ਵੀ ਦਿਖਾ ਦਿਓ।
ਢਾਹ ਲੱਗ ਰਹੀ ਆ। ਅਮਰਜੀਤ ਸਿੰਘ ਜੀ, ਆਹ ਦਿਖਾਓ ਜਿੱਥੇ ਕਰੇਟ ਪਾਉਣੇ ਆ ਜੀ।
ਦੇਖੋ ਬਾਬਾ ਜੀ।
ਹਾਂ। ਆ ਵੇਖੋ ਜੀ, ਆ ਸਾਰੇ ਆ ਇੱਥੇ ਆ ਕੰਧ ਲਾ ਰਹੇ ਨਾਲ, ਤੇ ਨਾਲ ਕੰਧ ਕਰੀ ਜਾਂਦੇ ਆ, ਕੰਧ ਲਾ ਰਹੇ ਆ। ਆ ਵੇਖੋ, ਆਹ ਅਸੀਂ ਨਾਲ ਕਰੇਟਾਂ ਦੀ ਕੰਧ ਲਾ ਰਹੇ ਆ, ਉਹ ਉਹਨੂੰ ਅਸੀਂ ਸਿੱਧਾ ਸਟੱਡ ਲਾ ਰਹੇ ਆ। ਇੱਥੇ ਸੰਗਤ ਲੱਗੀ ਆ।
ਆਹ ਦੇਖੋ ਜੀ, ਤੇੜ ਪਾੜਦੀ ਜਾਂਦੀ ਆ, ਦੇਖੋ।
ਤੇੜ ਪਾੜਦੀ ਜਾਂਦੀ ਆ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਇੱਥੇ ਪਹੁੰਚੋ ਛੇਤੀ ਤੋਂ ਛੇਤੀ। ਮੇਰੇ ਵੀਰ ਜਿਹੜੇ ਅਜੇ ਘਰਾਂ 'ਚ ਬੈਠੇ ਆ, ਉਹ ਇੱਥੇ ਬੰਨ੍ਹ ਤੇ ਪਹੁੰਚੋ ਤੇ ਆਪਾਂ ਬੋਰੇ ਕਰੇਟ ਪਾਉਣੇ ਸਟਾਰਟ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਜੀ ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਚਿੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋਊ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ।
ਪੰਜਾਂ ਪਿਆਰਿਆਂ ਚੋਂ।
ਵੇ ਖੜੋ ਓਏ, ਓਏ ਓਏ ਖੜੋਇਆ। ਲੋ ਜੀ ਪ੍ਰਸ਼ਾਦ ਦੀ ਸੇਵਾ, ਪ੍ਰਸ਼ਾਦ ਦੀ ਸੇਵਾ। ਇੱਧਰ ਲਿਆ ਓਏ, ਪ੍ਰਸ਼ਾਦ ਨੂੰ ਨਹੀਂ, ਪ੍ਰਸ਼ਾਦ ਆ
ਮੇਰੇ ਮੇਰੇ ਪ੍ਰਸ਼ਾਦ ਆ ਇਹ ਚੜਿਆ ਬੇਰ ਸਾਹਿਬ ਹੋਈ ਆਪ ਪਾਣੀ ਪਾ ਦੀ ਆ ਲੈ
ਗੁਰਦੁਆਰਾ ਸ੍ਰੀ ਬੇਰ ਸਾਹਿਬ ਦਾ ਪ੍ਰਸ਼ਾਦ ਆ।
ਆ ਫੜ ਇੱਕ ਆਹ ਕੰਮ ਹੋਰ ਕਰਨਾ। ਇਦਾਂ ਹੀ ਲੱਗਦੇ ਬਾਬੇ ਨੂੰ ਆਏ।
ਹੁਣ ਲੱਗੀ ਜਿਆਦੀ ਢਾਹ ਤੇ ਲੋਕੀ ਕੋ ਬੋੜੇ ਕਿ ਨਹੀਂ? ਓਹ ਓਹ ਬਹੁਤਾ ਯਾਰ, ਉਧਰੇ ਹੋਏ ਉਧਰੇ। ਉਹ ਯਾਰ ਉਹ ਉਹਦੇ ਨਾਲ ਵੱਜਦਾ ਸਟਾਰਟ ਨਾ, ਕਾਹਦੇ ਨਾਲ?
ਟਾਡਾ ਵਿੱਚ।
ਉਹਦੇ ਨਾਲ ਵੱਜਦਾ ਫਿਰ ਹਨਾ।
ਕੰਮ ਕਰ ਜਾਣਾ ਖਾ।
ਵਾਹਿਗੁਰੂ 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 ਬਾਬਾ ਜੀ। ਉਹ ਬਹੁਤ ਢਾਹ ਲੱਗਦੀ ਆ ਇਹ। ਚੱਲੀਏ ਓਏ।
ਚਲੋ ਨਾ ਬਾਬੇ ਨਾ।
ਅਸੀਂ ਤੇ ਅੱਗੇ ਹਿਸਾਬ ਲਾਉਣ।
ਜੇ ਬੰਨ ਹੱਦੇ ਤਾਂ ਉਹਨੂੰ ਪੈਸੇ ਦਿੱਤੇ ਜਾਂਦੇ ਕਰੋੜਾਂ ਨਾਲ। ਸਾਡੇ ਸੈਂਕੜੇ ਕਿੱਲੇ ਜਿਹੜੇ ਬਰਬਾਦ ਹੋਏ ਆ ਤੇ ਸਾਨੂੰ ਅਜੇ ਤੱਕ ਕੱਖ ਨਹੀਂ ਮਿਲਿਆ। ਉਦੋਂ ਬਾਅਦ ਜੇ ਪਾਣੀ ਹੜ੍ਹ ਆਉਂਦਾ ਵੀ ਆ, ਆਹ ਜਿਹੜਾ ਬੰਨ ਤੁਸੀਂ ਵਿਖਾਉਣ ਡਏ ਆ, ਇਹ 20 ਮੀਲ ਸਦੁੱਲਾਪੁਰ ਤੋਂ ਲੈ ਕੇ ਥੱਲੇ ਤੱਕ ਬੰਨ ਵਾ।
ਤੇ ਕਿੰਨਾ ਲੰਮਾ ਜੀ?
20 ਕੁ ਮੀਲ ਹੋਊ ਘੱਟੋ ਘੱਟ।
ਅੱਛਾ ਜੀ।
ਇਹ ਬੰਨ ਅਸੀਂ ਸੰਗਤਾਂ ਨੇ ਤੇ ਪਿੰਡਾਂ ਨੇ, ਇਲਾਕੇ ਨੇ ਆਪਦੇ ਸਹਿਯੋਗ ਨਾਲ ਤੇ ਜਾਂ ਫਿਰ ਜਿਹੜੇ ਸੰਗਤਾਂ ਵਾਂਗੂ ਸੇਵਾ ਵਾਲੀਆਂ, ਕੋਈ ਮਹਾਂਪੁਰਖ ਲਾ ਲਓ, ਕੋਈ ਸੇਵਾਦਾਰ ਲਾ ਲਓ, ਕੋਈ NRI ਲਾ ਲਓ, ਕੋਈ 2 ਰੁਪਈਏ, ਕੋਈ 5 ਰੁਪਈਏ, ਕੋਈ ਵੱਡਾ ਫੰਡ ਨਹੀਂ ਕੋਈ ਸਾਨੂੰ ਦਿੰਦਾ, ਕੋਈ ਬਿਸਕੁਟ, ਕੋਈ ਚਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਮੇਰੇ ਵੀਰ ਆਏ ਅੱਜ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਮੇਰੇ ਵੀਰ ਅੱਜ ਨਾਲ ਹੀ ਉੱਥੋਂ ਬੋਰੇ ਆਪ ਹੀ ਲੱਦ ਕੇ ਲਿਆਉਂਦੇ ਉੱਥੋਂ, ਤੇ ਇਹ ਆਪ ਹੀ ਫਿਰ ਇੱਥੋਂ ਕਰੇਟ ਵੀ ਨਾਲ ਭਰਾਉਂਦੇ, ਉੱਥੋਂ ਬੋਰੇ ਵੀ ਲਿਆਉਂਦੇ ਤੇ ਕਦੇ ਕਦੇ ਬੋਰੇ ਵੀ ਭਰਦੇ ਆ। ਇਹ ਸਾਰੇ ਕੰਮ ਕਰਦੇ ਆ, ਬੋਰੇ ਵੀ ਭਰਦੇ ਆ, ਉੱਥੋਂ ਚੁੱਕ ਕੇ ਵੀ ਲਿਆਉਂਦੇ, ਫਿਰ ਕਰੇਟ ਵੀ ਭਰਾਉਂਦੇ, ਫਿਰ ਕਰੇਟ ਸਟਾਉਂਦੇ ਵੀ ਨਾਲ। ਤੇ ਜਿਹੜੇ ਮੇਰੇ ਵੀਰ ਅੱਜ ਸਵੇਰ ਦੇ ਨਹੀਂ ਆਏ, ਤੇ ਚਲੋ ਆਪਦੇ ਜੇ ਕੋਈ ਕੰਮਕਾਰ ਕਰਕੇ ਜੇ ਸ਼ਹਿਰੋਂ ਜਾਂ ਕਿਤੋਂ ਵੀ ਆਏ ਆ, ਵਾਪਸ ਆਏ ਆ, ਤੇ ਮੇਰੇ ਵੀਰ ਆ ਕੇ ਇਹਨਾਂ ਦਾ ਸਹਿਯੋਗ ਦਿਓ, ਕਿਉਂਕਿ ਮੁੰਡੇ ਸਵੇਰ ਦੇ ਹੀ ਲੱਗੇ ਆਏ, ਦੋਹਰਾ ਤੇਹਰਾ ਤੇਹਰਾ ਇਹਨਾਂ ਨੂੰ ਕੰਮ ਪੈਣ ਡਿਆ ਵਾ, ਆ ਕੇ ਇਹਨਾਂ ਨੂੰ ਸਾਹ ਦਵਾਓ। ਤੇ ਮੇਰਾ ਵੀਰ ਬਹੁਤ ਇਹਨਾਂ ਦੇ ਯੋਧਰੇ ਲੱਗੇ ਹੋਏ ਆ। ਆਹਲੀ ਕਲਾਂ ਤੇ ਆਹਲੀ ਖੁਰਦ ਵਾਲੇ ਵੀਰਾਂ ਨੂੰ ਹੱਥ ਜੋੜ ਕੇ ਨਿਮਰਤਾ ਨਾਲ ਬੇਨਤੀ ਕੀਤੀ ਜਾਂਦੀ ਆ ਵੀ ਇਹ ਸਿੰਘ ਵਿਚਾਰੇ ਸਵੇਰ ਦੇ ਹੀ ਲੱਗੇ ਆ, ਸਵੇਰ ਦੇ ਹੀ ਲੱਗੇ ਆ, ਤੜਕੇ 9 ਵਜੇ ਤੋਂ, 9 ਵਜੇ ਤੋਂ ਲੱਗੇ ਆ ਤੇ ਹੁੱਸੇ ਪਏ ਆ। ਤੇ ਮੇਰੇ ਵੀਰ ਜਿਹੜੇ ਘਰ ਵਾ ਬੈਠੇ ਆ ਇਸ ਟਾਈਮ ਵੇਖਦੇ ਆ, ਤੇ ਉਹ ਜ਼ਰੂਰ ਪਹੁੰਚੋ ਮੇਰੇ ਭਰਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਨਹੀਂ, ਕੋਈ ਨਹੀਂ। ਉਧਰੋਂ ਸਿੱਧਾ ਬੰਨ੍ਹਣ ਲੱਗੇ ਹੁਣ। ਭਰੀ ਜਾਂਦੇ ਆ। ਖਿੱਚੀ ਜਾਓ ਕੰਮ।